ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਜਨਵਰੀ 2025 ਲਈ ਯੂਐਸ ਨੇ ਵੀਜ਼ਾ ਬੁਲਟਨ ਕੀਤਾ ਜਾਰੀ, Green Card ਚਾਹੁਣ ਵਾਲਿਆਂ ਦੇ ਲਈ ਸੁਨਹਿਰੀ ਮੌਕਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਡੋਨਾਲਡ Trump ਨੂੰ ਦਿੱਤਾ ਜਵਾਬ, ਕਿਹਾ ਨਜਿੱਠਣਾ ਸੌਖਾ ਨਹੀਂ ਪਰ ਕੈਨੇਡਾ ਦੇਵੇਗਾ ਢੁਕਵਾਂ ਜਵਾਬ। ਅਮਰੀਕਾ 'ਚ ਭਾਰਤੀ ਬੱਚਿਆਂ ਨੂੰ ਵੱਡਾ ਝਟਕਾ, 19 ਸੂਬਿਆਂ 'ਚ ਬੰਦ ਕੀਤੀ ਡ੍ਰੀਮਰਸ ਲਈ ਵੱਡੀ ਸਹੂਲਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਯੂਐਸ ਨੇ ਜਨਵਰੀ ਵਾਸਤੇ 2025 ਲਈ ਆਪਣਾ ਵੀਜ਼ਾ ਬੁਲਟਨ ਜਾਰੀ ਕਰ ਦਿੱਤਾ ਹੈ। Green Card ਚਾਹੁਣ ਵਾਲਿਆਂ ਵਾਸਤੇ ਇੱਕ ਚੰਗਾ ਮੌਕਾ ਹੈ। ਇਸ ਵਿੱਚ ਤਰੀਕਾਂ ਦਾ ਵੀ ਐਲਾਨ ਕੀਤਾ ਗਿਆ ਹੈ। EMPLOYMENT based green card ਦੇ ਨਾਲ ਨਾਲ ਫੈਮਿਲੀ ਦੇ ਲਈ ਵੀ Green Card ਵਾਸਤੇ ਸਾਰੀ ਜਾਣਕਾਰੀ ਇਸ ਵੀਜ਼ਾ ਬੁਲਟਨ ਦੇ ਵਿੱਚ ਦਿੱਤੀ ਗਈ ਹੈ। ਅਮਰੀਕੀ ਵਿਦੇਸ਼ ਵਿਭਾਗ ਦਾ ਜਨਵਰੀ 2025 ਵੀਜ਼ਾ ਬੁਲਟਨ ਜਾਰੀ ਕਰ ਦਿੱਤਾ ਗਿਆ ਹੈ, ਜੋ ਨਵੇਂ ਸਾਲ ਨਾਲ ਸੰਬੰਧਿਤ ਪਹਿਲਾ ਬੁਲਟਨ ਹੈ। ਇਸ ਬੁਲਟਨ ਵਿੱਚ ਕਈ ਰੁਜ਼ਗਾਰ ਆਧਾਰਿਤ ਵੀਜ਼ਾ ਸ਼੍ਰੇਣੀਆਂ ਵਿੱਚ ਜ਼ਿਕਰਯੋਗ ਤਰੱਕੀ ਵਿਖਾਈ ਗਈ ਹੈ, ਜੋ ਖਾਸ ਤੌਰ ਤੇ ਭਾਰਤ ਦੇ ਬਿਨੈਕਾਰਾਂ ਨੂੰ ਲਾਭ ਪਹੁੰਚਾਉਣ ਵਾਲੀ ਹੈ। ਵੀਜ਼ਾ ਬੁਲਟਨ ਗ੍ਰੀਨ ਕਾਰਡਾਂ ਦੀ ਮੰਗ ਕਰਨ ਵਾਲਿਆਂ ਲਈ ਇੱਕ ਮੁੱਖ ਸਾਧਨ ਹੈ, ਜੋ ਕਿ ਮਹੱਤਵਪੂਰਨ ਤਾਰੀਖਾਂ ਪ੍ਰਦਾਨ ਕਰਦਾ ਹੈ, ਜੋ ਦਰਸਾਉਂਦੀਆਂ ਨੇ ਕਿ ਬਿਨੈਕਾਰ ਕਦੋਂ ਫਾਈਲ ਕਰ ਸਕਦੇ ਨੇ ਜਾਂ ਉਹਨਾਂ ਦੀਆਂ ਅਰਜ਼ੀਆਂ ਤੇ ਕਾਰਵਾਈ ਹੋਣ ਦੀ ਉਮੀਦ ਕਦੋਂ ਕੀਤੀ ਜਾ ਸਕਦੀ ਹੈ। ਇਹ ਤਰੀਕਾਂ ਵੀਜ਼ਾ ਜਾਰੀ ਕਰਨ ਜਾਂ ਸਥਿਤੀ ਦੀਆਂ ਪ੍ਰਵਾਨਗੀਆਂ ਦੇ ਸਮਾਯੋਜਨ ਲਈ ਸਭ ਤੋਂ ਜਲਦੀ ਸੰਭਵ ਸਮੇਂ ਨੂੰ ਦਰਸਾਉਂਦੀਆਂ ਨੇ। ਜਿਵੇਂ ਕਿ EMPLOYMENT based green cards ਦੀ ਜੇ ਗੱਲ ਕਰੀਏ ਤਾਂ ਫਿਰ ਫਾਈਨਲ ਐਕਸ਼ਨ ਦੀਆਂ ਤਰੀਕਾਂ ਨੇ ਇੰਡੀਆ ਦੇ ਹਿਸਾਬ ਦੇ ਨਾਲ। ਫਸਟ EMPLOYMENT base ਦੇ ਉੱਤੇ 1 ਫਰਵਰੀ 2022 ਦੀ ਤਾਰੀਖ ਹੈ, ਜੋ ਕਿ ਬਦਲੀ ਨਹੀਂ ਗਈ। ਫਿਰ ਸੈਕਿੰਡ EMPLOYMENT based ਤਰੀਕ ਹੈ 1 ਅਕਤੂਬਰ 2012, ਜੋ ਕਿ ਪਹਿਲਾਂ 1 ਅਗਸਤ 2012 ਸੀ। ਥਰਡ EMPLOYMENT based ਤਾਰੀਖ ਹੈ 1 ਦਸੰਬਰ 2012, ਜੋ ਕਿ ਪਹਿਲਾਂ 8 ਨਵੰਬਰ 2012 ਹੁੰਦੀ ਸੀ। ਅਦਰ ਵਰਕਰਜ਼ ਵਾਸਤੇ 1 ਦਸੰਬਰ 2012 ਦੀ ਤਾਰੀਖ 8 ਨਵੰਬਰ 2012 ਤੋਂ ਬਦਲ ਦਿੱਤੀ ਗਈ ਹੈ। ਫੋਰਥ EMPLOYMENT based workers ਦੀ ਤਾਰੀਖ ਹੈ 1 ਜਨਵਰੀ 2021, ਜੋ ਬਦਲੀ ਨਹੀਂ ਗਈ। ਸਰਟਨ ਰਿਲੀਜੀਅਸ ਵਰਕਰਸ ਦੀ ਤਾਰੀਖ ਨਹੀਂ ਬਦਲੀ ਗਈ। ਪੰਜਵੇਂ ਅਨਰਿਜ਼ਰਵਡ, ਯਾਨੀ ਕਿ ਜਿਨ੍ਹਾਂ ਵਿੱਚ C5, T5, I5 ਤੇ R5 ਆਉਂਦੇ ਨੇ, ਉਹਨਾਂ ਦੀ ਤਾਰੀਖ ਵੀ 1 ਜਨਵਰੀ 2022 ਹੈ, ਜੋ ਬਦਲੀ ਨਹੀਂ ਗਈ। ਇਸ ਤੋਂ ਇਲਾਵਾ ਬਾਕੀਆਂ ਦੀਆਂ ਤਾਰੀਖਾਂ ਮੌਜੂਦਾ ਦੇ ਹਿਸਾਬ ਦੇ ਨਾਲ ਹੀ ਨੇ। EMPLOYMENT based green cards ਦੀ ਜੇ ਡੇਟਸ ਫਿਲਿੰਗ ਕਰਨ ਦੀ ਗੱਲ ਕਰੀਏ ਤਾਂ ਫਿਰ ਫਸਟ ਵਾਲਿਆਂ ਲਈ ਇੰਡੀਆ ਦੇ ਵਿੱਚ ਤਰੀਕ ਹੈ 15 ਅਪ੍ਰੈਲ 2022, ਸੈਕੰਡ ਵਾਲਿਆਂ ਵਾਸਤੇ 1 ਜਨਵਰੀ 2013, ਥਰਡ ਵਾਲਿਆਂ ਵਾਸਤੇ 8 ਜੂਨ 2013, ਅਦਰ ਵਰਕਰਸ ਲਈ ਵੀ 8 ਜੂਨ 2013, ਫੋਰਥ ਵਰਕਰਸ ਵਾਸਤੇ 1 ਫਰਵਰੀ 2021 ਤੇ ਸਰਟਨ ਰਿਲੀਜੀਅਸ ਵਰਕਰਸ ਵਾਸਤੇ ਵੀ 1 ਫਰਵਰੀ 2021।
ਤੇ ਫਿਫਥ ਅਨਰਿਜ਼ਰਵਡ, ਯਾਨੀ ਕਿ ਜਿਨ੍ਹਾਂ 'ਚ C5, T5, I5 ਤੇ R5 ਆਉਂਦੇ ਨੇ, ਉਹਨਾਂ ਵਾਸਤੇ 1 ਅਪ੍ਰੈਲ 2022 ਦੀ ਤਰੀਕ ਮਿੱਥੀ ਗਈ ਹੈ। ਤੇ ਉਧਰ ਫੈਮਿਲੀ ਸਪਾਂਸਰਡ ਗ੍ਰੀਨ ਕਾਰਡਸ ਵਾਲਿਆਂ ਲਈ ਫਾਈਨਲ ਐਕਸ਼ਨ ਦੀ ਤਾਰੀਖ ਹੈ F1 ਵਾਲਿਆਂ ਵਾਸਤੇ 22 ਨਵੰਬਰ 2015, F2A ਵਾਲਿਆਂ ਵਾਸਤੇ 1 ਜਨਵਰੀ 2022, F2B ਵਾਲਿਆਂ ਵਾਸਤੇ 22 ਮਈ 2016, F3 ਵਾਲਿਆਂ ਵਾਸਤੇ 1 ਜੁਲਾਈ 2010 ਤੇ F4 ਵਾਲਿਆਂ ਵਾਸਤੇ 8 ਅਪ੍ਰੈਲ 2006। ਫੈਮਿਲੀ ਸਪਾਂਸਰਡ ਗ੍ਰੀਨ ਕਾਰਡਸ ਦੀ ਫਿਲਿੰਗ ਦੀ ਡੇਟ ਕੀ ਹੈ? F1 ਵਾਲਿਆਂ ਵਾਸਤੇ 1 ਸਤੰਬਰ 2017, F2A ਵਾਸਤੇ 15 ਜੁਲਾਈ 2024, F2B ਵਾਲਿਆਂ ਵਾਸਤੇ 1 ਜਨਵਰੀ 2017 ਤੇ F3 ਵਾਸਤੇ 22 ਜੁਲਾਈ 2012 ਤੇ F4 ਵਾਸਤੇ 15 ਅਗਸਤ 2006। ਜ਼ਿਕਰ ਖਾਸ ਹੈ ਕਿ ਇਹ ਢਾਂਚਾ ਇਮੀਗ੍ਰੈਂਟ ਵੀਜ਼ਿਆਂ ਦੀ ਸੰਤੁਲਿਤ ਵੰਡ ਨੂੰ ਯਕੀਨੀ ਬਣਾਉਂਦਾ ਹੈ, ਜਿਸ ਦਾ ਉਦੇਸ਼ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨਾ ਅਤੇ ਅਮਰੀਕਾ ਵਿੱਚ ਨਵੀਨਤਾ ਅਤੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਨਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੇ ਵੱਲੋਂ ਕੈਨੇਡਾ ਦੇ ਉੱਤੇ 25% ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਜਵਾਬ ਦਿੱਤਾ ਹੈ ਡੋਨਾਲਡ Trump ਨੂੰ। ਕਹਿੰਦੇ ਨੇ ਕਿ Trump ਦੇ ਨਾਲ ਨਜਿੱਠਣਾ ਸੌਖਾ ਨਹੀਂ ਹੈ, ਪਰ ਕੈਨੇਡਾ ਵੀ ਢੁਕਵਾਂ ਜਵਾਬ ਦੇਵੇਗਾ ਤੇ ਕੈਨੇਡਾ ਨੇ ਕਾਰਵਾਈਆਂ ਕਰਨੀਆਂ, ਤਰਕੀਬਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਡੋਨਾਲਡ Trump ਨਾਲ ਨਜਿੱਠਣਾ ਭਾਵੇਂ ਪਿਛਲੀ ਵਾਰ ਦੇ ਮੁਕਾਬਲੇ ਜ਼ਿਆਦਾ ਚੁਣੌਤੀ ਭਰਿਆ ਹੋਵੇਗਾ, ਪਰ ਕੈਨੇਡੀਅਨ ਵਸਤਾਂ ਤੇ ਟੈਕਸ ਲੱਗਣ ਦੀ ਸੂਰਤ ਵਿੱਚ ਢੁਕਵਾਂ ਜਵਾਬ ਦੇਣਾ ਲਾਜ਼ਮੀ ਹੈ। ਇਹ ਜਵਾਬ ਕਈ ਤਰੀਕਿਆਂ ਨਾਲ ਦਿੱਤਾ ਜਾ ਸਕਦਾ ਹੈ, ਜਿਵੇਂ Trump ਵੱਲੋਂ ਪਹਿਲੇ ਕਾਰਜਕਾਲ ਦੌਰਾਨ ਸਟੀਲ ਅਤੇ ਐਲੂਮੀਨੀਅਮ ਤੇ ਲਾਏ ਟੈਕਸਾਂ ਦੇ ਜਵਾਬ ਵਿੱਚ ਅਮਰੀਕਾ ਤੋਂ ਆਉਣ ਵਾਲੀਆਂ ਵਸਤਾਂ ਤੇ ਟੈਕਸ ਲਾਗੂ ਕੀਤੇ ਗਏ। ਹੈਲੀਫੈਕਸ ਚੈਂਬਰ ਆਫ ਕਾਮਰਸ ਦੇ ਇੱਕ ਸਮਾਗਮ ਦੌਰਾਨ ਉਨ੍ਹਾਂ ਕਿਹਾ ਕਿ ਹਰ ਕੈਨੇਡੀਅਨ ਚੀਜ਼ ਤੇ ਟੈਕਸ ਦਾ ਅਸਰ ਬਿਨਾਂ ਸ਼ੱਕ ਅਮਰੀਕਾ ਦੇ ਆਮ ਲੋਕਾਂ ਤੇ ਪਵੇਗਾ ਅਤੇ ਕੈਨੇਡਾ ਵੱਲੋਂ ਜਵਾਬੀ ਕਾਰਵਾਈ ਨਾਲ ਅਮਰੀਕਾ ਦੇ ਕਾਰੋਬਾਰੀ ਵੀ ਪ੍ਰਭਾਵਿਤ ਹੋਣਗੇ। ਜ਼ਿਕਰ ਖਾਸ ਹੈ ਕਿ NBC news ਨਾਲ ਤਾਜ਼ਾ ਇੰਟਰਵਿਊ ਦੌਰਾਨ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ Trump ਵੱਲੋਂ ਕੈਨੇਡਾ ਅਤੇ ਮੈਕਸੀਕੋ ਤੇ 25% ਟੈਕਸ ਲਾਉਣ ਦੀ ਧਮਕੀ ਦੁਹਰਾਈ ਜਾ ਚੁੱਕੀ ਹੈ। ਉਧਰ ਜਸਟਿਨ ਟਰੂਡੋ ਨੇ ਮੰਨਿਆ ਤੇ ਕਿਹਾ ਕਿ ਅਮਰੀਕਾ ਵੱਲੋਂ ਲਾਗੂ ਟੈਕਸ ਕੈਨੇਡੀਅਨ ਅਰਥਚਾਰੇ ਲਈ ਤਬਾਹਕੁਨ ਸਾਬਤ ਹੋ ਸਕਦਾ ਹੈ, ਪਰ ਨਾਲ ਹੀ ਕਿਹਾ ਹੈ ਕਿ ਸਟੀਲ, ਐਲੂਮੀਨੀਅਮ, ਕੱਚਾ ਤੇਲ, ਖੇਤੀ ਉਤਪਾਦ ਅਤੇ ਹੋਰ ਬਹੁਤ ਕੁਝ ਕੈਨੇਡਾ ਤੋਂ ਜਾਂਦਾ ਹੈ। ਇਹਨਾਂ ਚੀਜ਼ਾਂ ਦੀਆਂ ਕੀਮਤਾਂ ਵਿੱਚ ਵਾਧਾ ਸਿੱਧੇ ਤੌਰ ਤੇ ਅਮਰੀਕਾ ਵਾਲਿਆਂ ਨੂੰ ਪ੍ਰਭਾਵਿਤ ਕਰੇਗਾ, ਜਿਵੇਂ ਕਿ ਕੈਨੇਡੀਅਨ ਲੱਕੜ ਤੇ ਲੱਗਣ ਵਾਲੇ ਟੈਕਸ ਕਾਰਨ ਉਹ ਕਈ ਸਾਲਾਂ ਤੋਂ ਮਹਿੰਗੀ ਲੱਕੜ ਖਰੀਦਣ ਲਈ ਮਜਬੂਰ ਨੇ। ਟਰੂਡੋ ਨੇ ਦਲੀਲ ਦਿੱਤੀ ਹੈ ਕਿ Trump ਲੋਕਾਂ ਦੀ ਜ਼ਿੰਦਗੀ ਸੁਖਾਲੀ ਬਣਾਉਣ ਦਾ ਵਾਅਦਾ ਕਰਕੇ ਸੱਤਾ 'ਚ ਆਏ ਨੇ ਤੇ ਕੈਨੇਡੀਅਨ ਵਸਤਾਂ ਤੇ ਟੈਕਸ ਅਮਰੀਕਾ ਵਾਲਿਆਂ ਲਈ ਮਹਿੰਗਾਈ ਵਿੱਚ ਬੇਤਹਾਸ਼ਾ ਵਾਧਾ ਕਰੇਗਾ।
ਇਸ ਕਦਮ ਨਾਲ ਅਮਰੀਕਾ ਵਾਸੀ ਪ੍ਰਭਾਵਿਤ ਹੋਣਗੇ। ਟਰੂਡੋ ਨੇ ਅੱਗੇ ਕਿਹਾ ਹੈ ਕਿ ਫੈਡਰਲ ਸਰਕਾਰ ਆਪਣੀ ਰਣਨੀਤੀ ਤਿਆਰ ਕਰ ਰਹੀ ਹੈ ਅਤੇ ਸਿਆਸੀ ਮਤਭੇਦ ਇੱਕ ਪਾਸੇ ਰੱਖਦਿਆਂ ਪੂਰੇ ਮੁਲਕ ਨੂੰ ਇਕਜੁੱਟ ਹੋ ਕੇ ਅੱਗੇ ਵਧਣਾ ਪਵੇਗਾ। ਟਰੂਡੋ ਨੇ ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਦੀ ਮਿਸਾਲ ਪੇਸ਼ ਕਰਦਿਆਂ ਕਿਹਾ ਕਿ ਉਹ ਮੈਨੂੰ ਬਹੁਤ ਪਸੰਦ ਨਹੀਂ ਕਰਦੇ, ਪਰ ਜਦੋਂ ਨਾਫਟਾ ਤੇ ਖਤਰਾ ਮੰਡਰਾਇਆ ਤਾਂ ਫੈਡਰਲ ਸਰਕਾਰ ਦਾ ਸਾਥ ਦੇਣ ਵਾਲਿਆਂ ਵਿੱਚ ਸਕਾਟ ਮੋ ਸ਼ਾਮਿਲ ਸਨ। ਅਮਰੀਕਾ ਦੇ ਵਿੱਚ ਭਾਰਤੀ ਬੱਚਿਆਂ ਨੂੰ ਵੱਡਾ ਝਟਕਾ ਲੱਗਿਆ ਹੈ। 19 ਸੂਬਿਆਂ ਦੇ ਵਿੱਚ ਇੱਕ ਜ਼ਰੂਰੀ ਸਹੂਲਤ ਦੇਣੀ ਬੰਦ ਕੀਤੀ ਜਾ ਰਹੀ ਹੈ। ਡ੍ਰੀਮਰਜ਼ ਵਾਸਤੇ ਇਹ ਬਹੁਤ ਹੀ ਬੁਰੀ ਖਬਰ ਹੈ। ਅਮਰੀਕਾ ਨੇ ਡ੍ਰੀਮਰਜ਼ ਨੂੰ ਵੱਡਾ ਝਟਕਾ ਦਿੱਤਾ ਹੈ। ਹੁਣ ਅਮਰੀਕਾ ਦੇ 19 ਸੂਬਿਆਂ ਵਿੱਚ ਡ੍ਰੀਮਰਜ਼ ਵਜੋਂ ਜਾਣੇ ਜਾਂਦੇ ਨੌਜਵਾਨ ਬਾਲਗ ਪ੍ਰਵਾਸੀਆਂ ਨੂੰ ਅਸਥਾਈ ਤੌਰ ਤੇ ਕਿਫਾਇਤੀ ਕੇਅਰ ਐਕਟ ਦੇ ਜਨਤਕ ਮਾਰਕੀਟ ਪਲੇਸ ਦੁਆਰਾ ਸਿਹਤ ਬੀਮਾ ਪ੍ਰਾਪਤ ਕਰਨ ਤੋਂ ਰੋਕ ਦਿੱਤਾ ਜਾਵੇਗਾ। ਇੱਕ ਸੰਘੀ ਜੱਜ ਨੇ ਇਸ ਸੰਬੰਧੀ ਫੈਸਲਾ ਸੁਣਾਇਆ, ਜਿਸ ਨਾਲ ਬਾਈਡਨ ਪ੍ਰਸ਼ਾਸਨ ਦੁਆਰਾ ਬੱਚਿਆਂ ਦੇ ਰੂਪ ਵਿੱਚ ਗੈਰ ਕਾਨੂੰਨੀ ਢੰਗ ਨਾਲ ਦੇਸ਼ ਵਿੱਚ ਲਿਆਂਦੇ ਪ੍ਰਵਾਸੀਆਂ ਦੀ ਮਦਦ ਕਰਨ ਦੀਆਂ ਕੋਸ਼ਿਸ਼ਾਂ ਸੀਮਿਤ ਹੋ ਗਈਆਂ ਨੇ। ਇਸ ਫੈਸਲੇ ਨਾਲ ਭਾਰਤੀ ਮੂਲ ਦੇ ਉਹ ਨੌਜਵਾਨ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ ਜੋ ਅਮਰੀਕਾ ਦਾ ਨਾਗਰਿਕ ਬਣਨ ਦਾ ਸੁਪਨਾ ਵੇਖ ਰਹੇ ਨੇ। ਉੱਤਰੀ ਡਕੋਟਾ ਵਿੱਚ ਯੂਐਸ ਡਿਸਟ੍ਰਿਕਟ ਕੋਰਟ ਦੇ ਜੱਜ ਡੈਨੀਅਲ ਟ੍ਰੇਨੋਰ ਨੇ ਬਿਸਮਾਰਕ ਤੋਂ ਸੋਮਵਾਰ ਨੂੰ ਆਦੇਸ਼ ਜਾਰੀ ਕੀਤਾ, ਜੋ ਬਾਈਡਨ ਪ੍ਰਸ਼ਾਸਨ ਦੇ ਉਸ ਨਿਯਮ ਨੂੰ ਝਟਕਾ ਹੈ ਜਿਸ ਦੇ ਤਹਿਤ 1,47,000 ਪ੍ਰਵਾਸੀਆਂ ਨੂੰ ਕਵਰੇਜ ਲਈ ਨਾਮਜ਼ਦਗੀ ਲੈਣ ਦੀ ਆਗਿਆ ਦੇਣ ਦਾ ਅੰਦਾਜ਼ਾ ਸੀ। ਟ੍ਰੇਨੋਰ ਦਾ ਫੈਸਲਾ ਪਾਲਿਸੀ ਦੇ ਦਾਇਰ ਇੱਕ ਮੁਕੱਦਮੇ ਵਿੱਚ ਆਇਆ ਹੈ ਅਤੇ ਇਹ ਉਦੋਂ ਤੱਕ ਪ੍ਰਭਾਵੀ ਰਹੇਗਾ ਜਦੋਂ ਤੱਕ ਮਾਮਲਾ ਮੁਕੱਦਮੇ 'ਚ ਨਹੀਂ ਜਾਂਦਾ। ਇਹ ਹੁਕਮ 19 ਸੂਬਿਆਂ ਦੇ ਪ੍ਰਵਾਸੀਆਂ ਤੇ ਲਾਗੂ ਹੁੰਦੇ ਨੇ, ਜਿੱਥੇ ਰਿਪਬਲਿਕਨ ਅਟਾਰਨੀ ਜਨਰਲ ਨੇ ਨਵੀਂ ਨੀਤੀ ਦੀ ਪਾਲਣਾ ਕਰਨ ਤੋਂ ਬਚਣ ਲਈ ਮੁਕੱਦਮਾ ਕੀਤਾ ਸੀ। ਸੀਐਮਐਸ ਨੇ ਮੰਗਲਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਉਹ ਮੁਕੱਦਮੇ ਦੀ ਸਮੀਖਿਆ ਕਰ ਰਹੇ ਨੇ, ਪਰ ਮੁਕੱਦਮੇ ਤੇ ਟਿੱਪਣੀ ਨਹੀਂ ਕਰਨਗੇ। ਅਗਸਤ ਵਿੱਚ ਦਾਇਰ ਮੁਕੱਦਮੇ ਵਿੱਚ ਕੰਸਾਸ ਅਤੇ ਉੱਤਰੀ ਡਕੋਟਾ ਪ੍ਰਮੁੱਖ ਮੁੱਦਈ ਨੇ। ਉਹਨਾਂ ਨਾਲ Alabama, Arkansas, Florida, Idaho, Indiana, Iowa, Kentucky, Missouri, Montana, Nebraska, New Hampshire, Ohio, South Carolina, South Dakota, Tennessee, Texas ਅਤੇ ਵਰਜੀਨੀਆ ਵੀ ਸ਼ਾਮਿਲ ਨੇ। ਅਲਬਾਮਾ ਦੇ ਅਟਾਰਨੀ ਜਨਰਲ ਸਟੀਵ ਮਾਰਸ਼ਲ ਨੇ ਬੀਤੇ ਦਿਨ ਇੱਕ ਬਿਆਨ 'ਚ ਕਿਹਾ, ਸ਼ੁਕਰ ਹੈ ਅਦਾਲਤ ਨੇ ਬਾਈਡਨ ਦੇ ਕੱਟੜਪੰਥੀ ਖੱਬੇ-ਪੱਖੀ ਏਜੰਡੇ ਨੂੰ ਰੋਕ ਦਿੱਤਾ ਹੈ। ਡਾਕਾ ਮਤਲਬ ਬਚਪਨ ਦੇ ਆਗਮਨ ਲਈ ਮੁਲਤਵੀ ਕਾਰਵਾਈ, ਯਾਨੀ ਕਿ Deferred Action for Childhood Arrivals ਹੈ। ਇਹ ਸੰਯੁਕਤ ਰਾਜ ਦੀ ਇਮੀਗ੍ਰੇਸ਼ਨ ਨੀਤੀ ਹੈ। ਇਸ ਤਹਿਤ 16 ਸਾਲ ਦੀ ਉਮਰ ਤੋਂ ਪਹਿਲਾਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਆਏ ਵਿਦੇਸ਼ੀ ਮੂਲ ਦੇ ਲੋਕਾਂ ਨੂੰ ਕੁਝ ਸ਼ਰਤਾਂ ਪੂਰੀਆਂ ਹੋਣ ਤੇ ਦੇਸ਼ ਨਿਕਾਲੇ ਤੋਂ ਰਾਹਤ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਪੜ੍ਹਾਈ ਜਾਂ ਕਾਨੂੰਨੀ ਕੰਮ ਕਰਨ ਲਈ ਪਰਮਿਟ ਲਈ ਅਰਜ਼ੀ ਦੇਣ ਦੀ ਵੀ ਇਜਾਜ਼ਤ ਮਿਲਦੀ ਹੈ।
ਜਾਂਦੇ ਜਾਂਦੇ ਇੱਕ ਨਜ਼ਰ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। 18 ਕੈਰਟ 1 ਤੋਲਾ ਸੋਨੇ ਦੀ ਕੀਮਤ 638 ਯੂਐਸ ਡਾਲਰ ਤੇ ਬਰਕਰਾਰ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 780 ਅਮਰੀਕਨ ਡਾਲਰ ਤੇ ਬਰਕਰਾਰ ਹੈ। 24 ਕੈਰਟ 1 ਤੋਲਾ ਸੋਨੇ ਦੀ ਕੀਮਤ 830 ਯੂਐਸ ਡਾਲਰ ਤੇ ਬਰਕਰਾਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ 18 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 54,046 ਰੁਪਈਏ, 22 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 66,075 ਰੁਪਈਏ, 24 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 70,310 ਰੁਪਈਏ। ਜ਼ਿਕਰ ਕਰਦੇ ਹਾਂ ਯੂਐਸ ਡਾਲਰ ਦਾ, ਅੱਜ ਇੱਕ ਯੂਐਸ ਡਾਲਰ ਦੀ ਕੀਮਤ 84 ਭਾਰਤੀ ਰੁਪਈਏ ਤੇ 83 ਭਾਰਤੀ ਪੈਸੇ ਦੇ ਬਰਾਬਰ ਹੋ ਗਈ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।